Second Khalsa Sajna Diwas campaign ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਅੱਜ ਹੋ ਗਈ ਹੈ ਜੀ। ਪਹਿਲਾ ਪੜਾਅ ਸਾਡਾ ਸਾਊਥ ਸਿੱਖ ਸੈਂਟਰ ਵਿਖੇ ਅੱਜ ਹੋਇਆ।
ਇਸ ਸਾਲ ਮੈਂ ਦੂਜੇ ਖਾਲਸਾ ਸਾਜਨਾ ਦਿਵਸ ਕੈਂਪੇਨ ਵਾਸਤੇ ਬਹੁਤ ਜ਼ਿਆਦਾ ਐਕਸਾਈਟਿਡ ਹਾਂ। ਪਿਛਲੇ ਸਾਲ ਮੈਨੂੰ ਪੰਦਰਾਂ ਬਾਣੀਆਂ ਕੰਠ ਸੀ ਤੇ ਇਸ ਸਾਲ ਮੈਨੂੰ ਵੀਹ ਬਾਣੀਆਂ ਕੰਠ ਹੈ। ਇਸ ਸਾਲ ਮੈਂ ਕੀਰਤਨ ਮੁਕਾਬਲਾ ਅਤੇ ਗੱਤਕਾ ਮੁਕਾਬਲਾ ਵਿੱਚ ਭਾਗ ਲੈਣ ਲੱਗੀ ਹਾਂ।
ਇਹ ਬੱਚੇ ਆਏ ਆ ਜਿਨ੍ਹਾਂ ਨੇ ਮੁਕੰਮਲ ਦਸਤਾਰਾਂ ਆਪ ਸਜਾਈਆਂ ਨੇ। ਮੇਰੇ ਨਾਲ ਆ ਮੁਕਤ ਸਿੰਘ ਹੈ ਜੀ, ਅੱਠ ਸਾਲ ਦਾ ਹੈ, ਭਚੰਗੀ ਹੈ ਤੇ ਇਹਨੇ ਆਪਣੀ ਦਸਤਾਰ ਆਪ ਸਜਾਈ ਹੈ। ਇਸੇ ਤਰੀਕੇ ਦੇ ਨਾਲ ਇਹ ਸਾਰੇ ਬੱਚੇ ਜਿਨ੍ਹਾਂ ਦੀ ਉਮਰ ਛੇ, ਸੱਤ, ਅੱਠ ਸਾਲ ਹੈ, ਕਿਸੇ ਦੀ ਨੌਂ ਸਾਲ ਹੈ। ਸੋ ਅ, ਇਕੱਲਾ ਅ, ਮੇਰਾ ਭਰਾ ਇਹ ਹੈ ਜਿਹਦੀ ਪੰਦਰਾਂ ਸਾਲ ਦੇ ਨੇੜੇ ਉਮਰ ਹੈ ਜੀ। ਸੋ ਬਾਕੀ ਸਾਰੇ ਹੀ ਗਿਆਰਾਂ ਤੋਂ ਛੋਟੇ ਨੇ ਤੇ ਇਹਨਾਂ ਸਾਰਿਆਂ ਨੇ ਦਸਤਾਰਾਂ ਹੀ ਆਪ ਸਜਾਈਆਂ ਨੇ। ਅਗਲਾ ਸ਼ਨੀਚਰਵਾਰ ਹੈ ਆਰਚੀਬਲਡ ਗੁਰਦੁਆਰਾ ਜਿਹੜਾ ਸਾਡਾ ਉਸ ਪਾਸੇ ਹੋਵੇਗਾ ਜੀ। Second Khalsa Sajna Diwas campaign ਦੋ ਹਜ਼ਾਰ ਪੱਚੀ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਵੱਧ ਤੋਂ ਵੱਧ ਸਿੱਖੀ ਨਾਲ ਜੋੜੋ।